ਅਕਸਰ ਕਿਹਾ ਜਾਂਦਾ ਕਿ ਜਿਸ ਤਰ੍ਹਾਂ ਸਰੀਰ ਨੂੰ ਠੀਕ ਕਰਨ ਦੇ ਲਈ ਡਾਕਟਰ ਦੀ ਜ਼ਰੂਰਤ ਹੈ, ਰੂਹ ਨੂੰ ਠੀਕ ਕਰਨ ਦੇ ਲਈ ਮਿਊਜ਼ਿਕ ਦੀ ਜ਼ਰੂਰਤ ਰਹਿੰਦੀ ਹੈ। ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਦੇਖੋ, ਇਹ ਅਲੱਗ-ਅਲੱਗ ਪ੍ਰੋਗਰਾਮ ਤਾਂ ਹੁੰਦੇ ਵੇਖੇ ਨੇ। This is first time in my life ਕਿ ਸੰਗੀਤ ਨੂੰ ਔਰ ਮੈਡੀਕਲ ਮੈਡੀਸਨ ਨੂੰ ਮਿਲਾ ਕੇ ਮਿਊਜ਼ਿਕ ਥੈਰੇਪੀ ਲਵੋ ਤੇ ਉਹ ਮਿਊਜ਼ਿਕ ਦੇ ਜ਼ਰੀਏ ਵੀ ਇਲਾਜ ਹੈ। ਔਰ ਡਾਕਟਰ ਸਾਹਿਬ ਜਿੱਥੇ ਜੀਨੀਅਸ ਨੇ ਆਪਣੇ ਕੰਮ 'ਚ, ਇੱਕੋ ਇੱਕ ਨੇ ਪੰਜਾਬ 'ਚ, ਈਵਨ ਦਿੱਲੀ ਤੋਂ ਪਤਾ ਚੱਲਿਆ ਲੋਕ ਆਉਂਦੇ ਆ, ਵੱਡੇ ਵੱਡੇ ਹਸਪੀਟਲਾਂ ਦੇ ਡਾਕਟਰ ਵੀ ਇਹਨਾਂ ਤੋਂ ਕੰਮ ਕਰਾਉਂਦੇ। ਹੁਣ ਅੰਗਦਾਨ ਵਾਲਾ ਜਿਹੜਾ ਆਰਗਨਸ ਡੋਨੇਟ ਕਰਨ ਵਾਲਾ ਮਾਮਲਾ, ਇਹ ਬਹੁਤ ਵੱਡੀ ਗੱਲ ਹੈ ਔਰ ਲੋਕਾਂ 'ਚ ਅਵੇਅਰਨੈਸ ਆਉਣੀ ਚਾਹੀਦੀ। ਇੱਕ ਖੌਫ ਜਿਹੇ ਵਿੱਚ ਮੁਬਤਲਾ ਵੀ ਲੋਕ ਰਹਿੰਦੇ ਨੇ। ਅਕਸਰ ਸੁਣਿਆ ਹੈ ਕਿ ਸਰੀਰ ਮਿੱਟੀ ਹੁੰਦਾ ਬਾਅਦ 'ਚ, ਜੇ ਉਸ ਤੋਂ ਪਹਿਲਾਂ 8 ਬੰਦਿਆਂ ਨੂੰ ਇੱਕ ਬੰਦਾ ਜ਼ਿੰਦਗੀ ਦੇ ਦੇਵੇ ਤੇ ਕਿੰਨੀ ਅੱਛੀ ਗੱਲ ਹੈ। ਮੈਂ ਇਹੀ ਬੇਨਤੀ ਕਰੂੰਗਾ, ਸੰਗੀਤ ਤੁਸੀਂ ਦੇਖਿਆ ਹੀ ਹੈ ਕਿ ਐਸੀ ਗੱਲ ਹੈ ਕਿ ਬੜੇ ਬੜੇ ਉਸਤਾਦ ਹੋਏ ਆ, ਜਦ ਗਾਉਣਾ ਉਹ ਕਿਉਂਕਿ ਮਾਲਕ ਨਾਲ ਗਾਉਂਦੇ ਸੀ, ਉਦੋਂ ਕਮਰਸ਼ੀਅਲ ਨਹੀਂ ਸੀ ਸੰਗੀਤ, ਜੋ ਚਾਹੁੰਦੇ ਸੀ ਉਹ ਹੋ ਜਾਂਦਾ ਸੀ। ਮੀਂਹ ਪਾਉਣਾ, ਬਾਰਿਸ਼ ਕਰਨੀ ਤੇ ਮਾਲਕ ਦੀਪਕ, ਜੇ ਦੀਪਕ ਰਾਗ ਗਾਉਣਾ ਤੇ ਦੀਵੇ ਜਗ ਜਾਣੇ, ਅਗਰ ਮੇਘ ਗਾਉਣਾ ਤੇ ਬਾਰਿਸ਼ ਹੋ ਜਾਣੀ।
ਰਾਗ ਦੀਪਕ ਗਾ ਕੇ ਦੀਪਕ ਜਲਾ, ਤੇ ਬਾਰਿਸ਼।
ਸਾਡਾ ਇਹ ਉਪਰਾਲਾ ਹੈਗਾ ਕਿ ਪੰਜਾਬ ਦਾ ਫੋਕ ਮਿਊਜ਼ਿਕ ਤੇ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੋਨੋਂ ਨੂੰ ਰਿਵਾਈਵਲ ਕਰਨ ਦੀ, ਦੋਨਾਂ ਨੂੰ ਜ਼ਿੰਦਾ ਕਰਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਇੱਕ ਬ੍ਰੇਨ ਡੈਡ ਵਿਅਕਤੀ ਹੈ ਜਿਹੜਾ 8 ਅੰਗ ਦਾਨ ਕਰਕੇ 8 ਜਾਨਾਂ ਬਚਾ ਸਕਦਾ ਹੈ। ਤੇ ਸਾਡੇ ਇੰਡੀਆ ਦੇ ਵਿੱਚ ਐਸੇ 4 ਲੱਖ ਦੇ ਲਗਭਗ ਲੋਕ ਹੈ ਜਿਨ੍ਹਾਂ ਨੂੰ ਗੁਰਦਿਆਂ ਦੀ ਜਾਂ ਲਿਵਰ ਦੀ ਜਾਂ ਹਾਰਟ ਦੀ ਲੋੜ ਹੈ ਹਰ ਸਾਲ, ਤੇ ਸਿਰਫ 15,000 ਲੋਕ ਐਸੇ ਜਿਨ੍ਹਾਂ ਨੂੰ ਅੰਗ ਮਿਲਦੇ ਆ ਤੇ ਉਹਨਾਂ ਦੀਆਂ ਜਾਨਾਂ ਬਚਦੀਆਂ।
ਅਕਸਰ ਕਿਹਾ ਜਾਂਦਾ ਕਿ ਸੰਗੀਤ ਮੇਂ ਹੈ ਸ਼ਕਤੀ, ਸਵਰ ਮੇਂ ਹੈ ਰਾਮ, ਰਾਗੀ ਜੋ ਗਾਏ ਰਾਗ ਮਧੁਰ ਤੋ ਰੋਗੀ ਕੋ ਮਿਲੇ ਆਰਾਮ। ਅੱਜ ਅਸੀਂ ਅਕਾਈ Hospital ਦੇ ਵਿੱਚ ਮੌਜੂਦ ਹਾਂ, ਜਿੱਥੇ ਬੇਹੱਦ ਪਿਆਰਾ ਉਪਰਾਲਾ ਜਿਹੜਾ ਡਾਕਟਰ ਬਲਦੇਵ ਸਿੰਘ ਔਲਖ ਵੱਲੋਂ ਕੀਤਾ ਗਿਆ, ਜੀਵਨ ਦਾ ਤਾਨ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਦਮ ਸ਼੍ਰੀ ਹੰਸਰਾਜ ਹੰਸ ਜੀ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਹੰਸ ਜੀ, ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋ। ਅਕਸਰ ਕਿਹਾ ਜਾਂਦਾ ਕਿ ਜਿਸ ਤਰ੍ਹਾਂ ਸਰੀਰ ਨੂੰ ਠੀਕ ਕਰਨ ਦੇ ਲਈ ਡਾਕਟਰ ਦੀ ਜ਼ਰੂਰਤ ਹੈ, ਰੂਹ ਨੂੰ ਠੀਕ ਕਰਨ ਦੇ ਲਈ ਮਿਊਜ਼ਿਕ ਦੀ ਜ਼ਰੂਰਤ ਰਹਿੰਦੀ ਹੈ। ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਦੇਖੋ, ਇਹ ਅਲੱਗ-ਅਲੱਗ ਪ੍ਰੋਗਰਾਮ ਤਾਂ ਹੁੰਦੇ ਵੇਖੇ ਨੇ। This is first time in my life ਕਿ ਸੰਗੀਤ ਨੂੰ ਔਰ ਮੈਡੀਕਲ ਮੈਡੀਸਨ ਨੂੰ ਮਿਲਾ ਕੇ ਕਿਉਂਕਿ ਮਿਊਜ਼ਿਕ ਥੈਰੇਪੀ ਲਵੋ ਤੇ ਉਹ ਮਿਊਜ਼ਿਕ ਦੇ ਜ਼ਰੀਏ ਵੀ ਇਲਾਜ ਹੈ। ਔਰ ਡਾਕਟਰ ਸਾਹਿਬ ਜਿੱਥੇ ਜੀਨੀਅਸ ਨੇ ਆਪਣੇ ਕੰਮ 'ਚ ਇੱਕੋ ਇੱਕ ਨੇ ਪੰਜਾਬ 'ਚ, ਈਵਨ ਦਿੱਲੀ ਤੋਂ ਪਤਾ ਚੱਲਿਆ ਲੋਕ ਆਉਂਦੇ ਆ, ਵੱਡੇ ਵੱਡੇ ਹਸਪੀਟਲਾਂ ਦੇ ਡਾਕਟਰ ਵੀ ਇਹਨਾਂ ਤੋਂ ਕੰਮ ਕਰਾਉਂਦੇ ਆ। ਇਹਨਾਂ ਦਾ ਕੰਮ ਤਾਂ ਲਾਜਵਾਬ ਆ, ਪਰ ਇਹ ਜੋ ਹੁਣ ਅੰਗਦਾਨ ਵਾਲਾ ਜਿਹੜਾ ਆਰਗਨਸ ਡੋਨੇਟ ਕਰਨ ਵਾਲਾ ਮਾਮਲਾ, ਇਹ ਬਹੁਤ ਵੱਡੀ ਗੱਲ ਹੈ ਔਰ ਲੋਕਾਂ 'ਚ ਅਵੇਅਰਨੈਸ ਆਉਣੀ ਚਾਹੀਦੀ। ਇੱਕ ਖੌਫ ਜਿਹੇ ਵਿੱਚ ਮੁਬਤਲਾ ਵੀ ਲੋਕ ਰਹਿੰਦੇ ਨੇ। ਆਫਟਰ ਆਲ ਆਪਾਂ ਅਕਸਰ ਸੁਣਿਆ ਹੈ ਕਿ ਸਰੀਰ ਮਿੱਟੀ ਹੁੰਦਾ ਬਾਅਦ 'ਚ। ਜੇ ਉਸ ਤੋਂ ਪਹਿਲਾਂ ਅੱਠ ਬੰਦਿਆਂ ਨੂੰ ਇੱਕ ਬੰਦਾ ਜ਼ਿੰਦਗੀ ਦੇ ਦੇਵੇ ਤੇ ਕਿੰਨੀ ਅੱਛੀ ਗੱਲ ਹੈ। ਮੈਂ ਇਹੀ ਬੇਨਤੀ ਕਰੂੰਗਾ ਕਿ ਇਹ ਲੋਗੋ, ਐਂਡ ਆਫ ਦਾ ਡੇ ਸਭ ਨੇ ਜਾਣਾ ਹੈ, ਪਰ ਜਾਣ ਤੋਂ ਪਹਿਲਾਂ ਕੁਛ ਐਸਾ ਕਰ ਜਾਓ, ਇੱਥੇ ਦੇ ਲੋਕ ਵੀ ਖੁਸ਼ ਹੋਣ ਜਿੱਥੇ ਜਿਸ ਪਲੈਨਟ ਤੇ ਆਪਾਂ ਰਹਿੰਦੇ, ਤੇ ਮਾਲਕ ਵੀ ਖੁਸ਼ ਹੋਏਗਾ ਐਸਾ ਦਾਤ। So I am very grateful doctor ਸਾਹਿਬ ਦਾ ਕਿ ਇਹਨਾਂ ਨੇ ਯਾਦ ਫਰਮਾਇਆ ਹੈ। ਜਦੋਂ ਹੁਕਮ ਕਰਨ ਹਾਜ਼ਰ ਹੋ ਜਾਇਆ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।
ਅੱਜ ਇੱਕ ਬੜੀ ਖੂਬਸੂਰਤੀ ਵੇਖਣ ਨੂੰ ਮਿਲੀ ਕਿ ਜਿਹੜਾ ਔਰਾ ਸੀ ਬੜਾ ਪੋਜ਼ਿਟਿਵ ਨਜ਼ਰ ਆਇਆ, ਉਸ ਦੇ ਨਾਲ ਨਾਲ ਸੰਗੀਤਮਈ ਵੀ ਸੀ। ਔਰ ਤੁਸੀਂ ਇੱਕ ਗੱਲ ਕਹੀ ਕਿ ਮਿਊਜ਼ਿਕ ਸਿਰਫ ਐਂਟਰਟੇਨ ਨਹੀਂ ਕਰਦਾ, ਇਹ ਹੀਲ ਵੀ ਕਰਦਾ। ਕੀ ਲੱਗਦਾ ਕਿ ਅਜਿਹੇ ਉਪਰਾਲੇ ਅੱਗੇ ਹੋਣੇ ਚਾਹੀਦੇ ਨੇ?
ਅਰੇ, ਮਿਊਜ਼ਿਕ ਐਸੀ ਚੀਜ਼ ਹੈ ਤੇ ਜਾਨਵਰਾਂ ਤੇ ਅਸਰ ਕਰਦਾ। ਇੱਕ ਜਗ੍ਹਾ ਆ, ਉੱਥੇ ਸੰਗੀਤ ਨਾਲ ਪਲਾਂਟਸ ਫੁੱਲ ਖਿਲਦੇ ਨੇ ਔਰ ਗਊਆਂ ਨੂੰ ਮਿਊਜ਼ਿਕ ਸੁਣਾਇਆ ਗਿਆ, ਉਹ ਬੜੇ ਆਰਾਮ ਨਾਲ ਈਜ਼ੀਲੀ ਤੰਦਰੁਸਤ ਵੀ ਰਹੀਆਂ ਔਰ ਦੁੱਧ ਵੀ ਜ਼ਿਆਦਾ ਦੇਣ ਲੱਗ ਪਈਆਂ। ਤੇ ਸੰਗੀਤ ਤੁਸੀਂ ਦੇਖਿਆ ਹੀ ਆ ਕਿ ਐਸੀ ਗੱਲ ਹੈ ਕਿ ਬੜੇ ਬੜੇ ਉਸਤਾਦ ਹੋਏ ਆ, ਜਦ ਗਾਉਣਾ ਉਹ ਕਿਉਂਕਿ ਮਾਲਕ ਨਾਲ ਗਾਉਂਦੇ ਸੀ, ਉਦੋਂ ਕਮਰਸ਼ੀਅਲ ਨਹੀਂ ਸੀ ਸੰਗੀਤ, ਜੋ ਚਾਹੁੰਦੇ ਸੀ ਉਹ ਹੋ ਜਾਂਦਾ ਸੀ। ਮੀਂਹ ਪਾਉਣਾ, ਬਾਰਿਸ਼ ਕਰਨੀ ਤੇ ਮਾਲਕ ਦੀਪਕ ਜੇ ਦੀਪਕ ਰਾਗ ਗਾਉਣਾ ਤੇ ਦੀਵੇ ਜਗ ਜਾਣੇ, ਅਗਰ ਮੇਘ ਗਾਉਣਾ ਤੇ ਬਾਰਿਸ਼ ਹੋ ਜਾਣੀ।
ਰਾਗ ਦੀਪਕ ਗਾ ਕੇ ਦੀਪਕ ਜਲਾ।
ਦੇਖੋ ਕਿਆ ਕਿਆ ਲੋਕ ਹੋਏ ਸੰਗੀਤ ਲਈ। ਗੁਰੂ ਘਰ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰੂ ਨਾਨਕ ਦੇ ਘਰ ਦਸੇ ਗੱਦੀਆਂ 'ਚ ਕਲਯੁਗ ਮੇ ਕੀਰਤਨ ਪ੍ਰਧਾਨਾ। ਸੰਗੀਤ ਜਿਹੜਾ ਹੈ ਉਹ ਜਦੋਂ ਬਹੁਤ ਰਿਫਾਈਨ ਹੋ ਜਾਂਦਾ, ਬਹੁਤ ਉੱਚੀ ਅਵਸਥਾ ਚੱਲ ਜਾਂਦਾ, ਕਮਰਸ਼ੀਅਲ ਨਹੀਂ ਰਹਿ ਜਾਂਦਾ, ਫਿਰ ਕੀਰਤਨ ਹੋ ਜਾਂਦਾ। ਉਹ ਫਿਰ ਉਸ ਤੋਂ ਵੀ ਉੱਪਰ ਜਾ ਕੇ ਅਨਹਦ ਨਾਦ ਸ਼ਬਦ, ਇਹਨੂੰ ਵੌਇਸ ਆਫ ਸਫੀਰ ਵੀ ਕਿਹਾ ਜਾਂਦਾ। ਬਾਂਗੇ ਉਸਮਾਨੀ, ਬਾਂਗੇ ਉਸਮਾਨੀ, ਅਸਮਾਨੀ ਬਾਂਗ, ਬਾਂਗੇ ਅਸਮਾਨੀ ਕਿਹਾ ਜਾਂਦਾ।
ਕੋਈ ਬਾਂਗੇ ਇਲਾਹੀ,
ਸੋ ਇਸ ਕਰਕੇ ਸੰਗੀਤ ਦਾ ਔਰ ਮੈਡੀਕਲ ਦਾ ਸੁਮੇਲ ਮੈਂ ਪਹਿਲੀ ਵਾਰੀ ਵੇਖਿਆ ਔਰ ਬਹੁਤ ਵੱਡੀ ਗੱਲ। ਮੈਂ ਡਾਕਟਰ ਸਾਹਿਬ ਨੂੰ ਅਰਜ਼ ਕੀਤੀ ਸੀ ਕਿ ਇੱਕ ਕਿਸੇ ਜਗ੍ਹਾ Hospital 'ਚ ਮਿਊਜ਼ਿਕ ਥੈਰੇਪੀ ਲਈ ਵੀ ਕੁਛ ਕਰੋ। ਅਸੀਂ ਹੁਣ ਵਿਹਲੇ ਹੀ ਹਾਂ ਤਕਰੀਬਨ, ਅਸੀਂ ਇਹ ਕੰਮ ਕਰਿਆ ਕਰਾਂਗੇ।
So World Organ and Donor Day ਦੇ ਉੱਪਰ ਤੁਹਾਡੇ ਵੱਲੋਂ ਸਰੋਤਿਆਂ ਨੂੰ ਕੀ ਅਪੀਲ ਆ ਜਾਂ ਜਿਹੜੇ ਲੋਕ ਤੁਹਾਨੂੰ ਵੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਨੂੰ ਕੀ ਅਪੀਲ?
ਮੈਂ ਉਹਨਾਂ ਨੂੰ ਸਾਰੀ ਅਪੀਲ ਕੀਤੀ, ਜੋ ਵੀ ਕੀਤੀ।
ਸਮਾਂ ਦੇਣ ਲਈ ਸ਼ੁਕਰੀਆ। ਸੋ ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਪ੍ਰੋਗਰਾਮ ਬਾਰੇ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਵੱਡੇ ਭਾਈ ਸਾਹਿਬ ਪਦਮ ਸ਼੍ਰੀ ਸ਼੍ਰੀ ਹੰਸਰਾਜ ਹੰਸ ਜੀ ਦਾ, ਜਿਨ੍ਹਾਂ ਨੇ ਇੱਕ ਫੋਨ ਦੀ ਕਾਲ ਦੇ ਉੱਤੇ ਵਰਲਡ ਆਰਗਨ ਡੋਨਰ ਡੇ ਦੀ ਸੈਲੀਬ੍ਰੇਸ਼ਨ ਤੇ ਆਰਗਨ ਡੋਨੇਸ਼ਨ ਅਵੇਅਰਨੈਸ ਦੇ ਵਿੱਚ ਇਕਾਈ ਹਸਪਤਾਲ ਦੇ ਵਿੱਚ ਆਉਣ ਦਾ ਵਾਅਦਾ ਕੀਤਾ ਔਰ ਟਾਈਮ ਤੋਂ ਪਹਿਲਾਂ ਆਏ। ਦੂਸਰਾ ਸਾਡਾ ਇਹ ਉਪਰਾਲਾ ਹੈਗਾ ਕਿ ਪੰਜਾਬ ਦਾ ਫੋਕ ਮਿਊਜ਼ਿਕ ਤੇ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੋਨੋਂ ਨੂੰ ਰਿਵਾਈਵਲ ਕਰਨ ਦੀ, ਦੋਨਾਂ ਨੂੰ ਜ਼ਿੰਦਾ ਕਰਨ ਦੀ ਬਹੁਤ ਜ਼ਰੂਰਤ ਹੈ। ਲੋਕਾਂ ਦੇ ਜਿਹੜੇ ਆਪਣੇ ਅੰਗਾਂ ਦੇ ਫੇਲ ਹੋਣ ਤੋਂ ਪੀੜਤ ਨੇ, ਉਹਨਾਂ ਨੂੰ ਅੰਗਾਂ ਦੀ ਲੋੜ ਹੈ ਤੇ ਸਾਡੇ ਫੋਕ ਮਿਊਜ਼ਿਕ ਨੂੰ ਰਿਵਾਈਵਲ ਦੀ ਵੈਸੇ ਲੋੜ ਹੈ। ਤਾਂ ਅਸੀਂ ਦੋਨਾਂ ਨੂੰ ਅੱਜ ਕਲੱਬ ਕਰਕੇ ਕੋਸ਼ਿਸ਼ ਕੀਤੀ ਹੈ ਕਿ ਮਿਊਜ਼ਿਕ ਦੇ ਜ਼ਰੀਏ ਲੋਕਾਂ ਦੇ ਵਿੱਚ ਅੰਗਦਾਨ ਦੀ ਅਵੇਅਰਨੈਸ ਨੂੰ ਸਪਰੈਡ ਕੀਤਾ ਜਾਵੇ, ਕਿਉਂਕਿ ਇੱਕ ਬ੍ਰੇਨ ਡੈਡ ਵਿਅਕਤੀ ਹੈ ਜਿਹੜਾ 8 ਅੰਗ ਦਾਨ ਕਰਕੇ 8 ਜਾਨਾਂ ਬਚਾ ਸਕਦਾ ਹੈ ਤੇ ਸਾਡੇ ਇੰਡੀਆ ਦੇ ਵਿੱਚ ਐਸੇ 4 ਲੱਖ ਦੇ ਲਗਭਗ ਲੋਕ ਹੈ ਜਿਨ੍ਹਾਂ ਨੂੰ ਗੁਰਦਿਆਂ ਦੀ ਜਾਂ ਲਿਵਰ ਦੀ ਜਾਂ ਹਾਰਟ ਦੀ ਲੋੜ ਹੈ ਹਰ ਸਾਲ, ਤੇ ਸਿਰਫ 15,000 ਲੋਕ ਐਸੇ ਜਿਨ੍ਹਾਂ ਨੂੰ ਅੰਗ ਮਿਲਦੇ ਆ ਤੇ ਉਹਨਾਂ ਦੀਆਂ ਜਾਨਾਂ ਬਚਦੀਆਂ। ਬਾਕੀ ਬਹੁਮੁੱਲੀਆਂ ਜਾਨਾਂ ਰੱਬ ਨੂੰ ਪਿਆਰੀਆਂ ਹੋ ਜਾਂਦੀਆਂ ਤੇ ਬਹੁਮੁੱਲੀਆਂ ਜਾਨਾਂ ਨੂੰ ਬਚਾਉਣ ਦਾ ਇਹ ਬਹੁਤ ਵੱਡਾ ਉਪਰਾਲਾ ਹੈ, ਜਿਹਦੇ ਵਿੱਚ ਸਾਡੇ ਭਾਈ ਸਾਹਿਬ ਪਦਮ ਸ਼੍ਰੀ ਹੰਸਰਾਜ ਹੰਸ ਜੀ ਦਾ, ਅਮਰ ਨੂਰੀ ਜੀ ਦਾ, ਇਹਨਾਂ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਤੇ ਮੈਨੂੰ ਉਮੀਦ ਹੈ ਕਿ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਜ਼ਰੂਰ ਪੈਦਾ ਹੋਏਗੀ।
ਧੰਨਵਾਦ। ਸੋ ਬੇਸ਼ੱਕ ਇਹ ਜਿਹੜੀਆਂ ਅਸੀਂ ਗੱਲਾਂ ਕਰ ਰਹੇ ਹਾਂ ਦਰਸ਼ਕਾਂ ਦੇ ਲਈ ਸੁਣਨ ਵਾਲੀਆਂ ਨੇ, ਸਮਝਣ ਵਾਲੀਆਂ ਨੇ, ਪਰ ਇੱਥੇ ਇੱਕ ਪੰਥ ਦੋ ਕਾਜ ਵਾਲੀ ਗੱਲ ਹੋਈ ਹੈ, ਜਿੱਥੇ ਡੋਨਰਸ ਨੂੰ ਔਰ ਜਿਹੜੇ ਅੰਗਦਾਨ ਕਰਨ ਵਾਲੇ ਨੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਕਿਸੇ ਦੀ ਜਾਨ ਬਚਾਉਣ ਦੇ ਲਈ, ਉਸ ਦੇ ਨਾਲ ਨਾਲ ਜਿਹੜਾ ਫੋਕ ਮਿਊਜ਼ਿਕ ਹੈ, ਸਾਡਾ ਪੁਰਾਤਨ ਵਿਰਸਾ, ਉਸ ਨੂੰ ਵੀ ਪ੍ਰਫੁੱਲਿਤ ਕਰਨ ਦੀ ਇੱਕ ਪਹਿਲ ਕਦਮੀ ਜਿਹੜੀ ਕੀਤੀ ਜਾ ਰਹੀ ਹੈ। ਇੱਕ ਸ਼ਾਇਰ ਲਿਖਦਾ ਕਿ ਥੋੜਾ ਥੋੜਾ ਕਰ ਲੋ ਫੈਸ਼ਨ, ਬਹੁਤੇ ਤੋਂ ਮੂੰਹ ਮੋੜੋ, ਮਾਪਿਆਂ ਦੀ ਇਹ ਨੇਕ ਕਮਾਈ ਪਾਣੀ ਵਾਂਗ ਨਾ ਰੋੜੋ, ਕਿਉਂਕਿ ਸਾਡੇ ਬਜ਼ੁਰਗਾਂ ਨੇ ਬਹੁਤ ਮੁਸ਼ੱਕਤਾਂ ਕੀਤੀਆਂ ਨੇ, ਬਹੁਤ ਕੁਰਬਾਨੀਆਂ ਦਿੱਤੀਆਂ ਨੇ ਇਸ ਸੰਗੀਤ ਨੂੰ, ਇਸ ਵਿਰਸੇ ਨੂੰ ਉੱਚਾ ਚੁੱਕਣ ਦੇ ਲਈ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ludhiana times.